2027 ਦੀਆਂ ਚੋਣਾਂ ਨੂੰ ਲੈ ਕੇ ਆਇਆ ਵੱਡਾ ਸਰਵੇਖਣ। 2027 ਦੇ ਵਿੱਚ ਕਿਸ ਪਾਰਟੀ ਦੀ ਬਣੇਗੀ ਸਰਕਾਰ? ਕਾਂਗਰਸ ਪਾਰਟੀ, ਆਮ ਆਦਮੀ ਪਾਰਟੀ ਜਾਂ ਅਕਾਲੀ ਦਲ ਕਿੰਨੀਆਂ ਸੀਟਾਂ ਲੈ ਕੇ ਜੋ ਪੰਜਾਬ ਵਿੱਚ ਸਰਕਾਰ ਬਣਾਉਣ ਦੇ ਲਈ ਕਾਮਯਾਬ ਹੋਣਗੇ? ਕਿਹੜੀ ਪਾਰਟੀ ਨੂੰ ਪੂਰਾ ਬਹੁਮਤ ਮਿਲੇਗਾ ਤੇ ਕਿਹੜੀ ਪਾਰਟੀ ਜੋ ਪਿੱਛੇ ਰਹਿ ਜਾਏਗੀ? ਇਹ ਪੂਰਾ ਸਰਵੇਖਣ ਜੋ ਪਿਛਲੇ ਜੁਲਾਈ ਤੋਂ ਲੈ ਕੇ ਅੱਜ ਤੱਕ ਹੋਇਆ ਹੈ, ਪੰਜਾਬ ਦੇ ਲੋਕਾਂ ਦੀ ਰਾਏ ਜਾਣੀ ਗਈ ਹੈ, ਅਸੀਂ ਤੁਹਾਡੇ ਨਾਲ ਉਹ ਸਾਂਝੀ ਕਰਨ ਲੱਗੇ ਹਾਂ। ਤੁਸੀਂ ਜੁੜ ਰਹੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਅਤੇ ਘੰਟੀ ਦਾ ਬਟਨ ਦਬਾ ਦੇਣਾ ਤਾਂ ਕਿ ਤੁਹਾਡੇ ਕੋਲ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਪਹੁੰਚ ਸਕੇ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। Punjab 2027 ਦੇ ਵਿੱਚ ਜੋ ਸਰਕਾਰ ਬਣਾਉਣ ਲਈ ਵੱਖ-ਵੱਖ ਪਾਰਟੀਆਂ ਅੱਡੀ ਚੋਟੀ ਦਾ ਜ਼ੋਰ ਲਾ ਰਹੀਆਂ ਨੇ। ਅਕਾਲੀ ਦਲ ਜਿਹੜਾ ਬਹੁਤ ਬੁਰੀ ਤਰ੍ਹਾਂ ਸਿਮਟ ਗਿਆ ਸੀ, ਉਹ ਅਕਾਲੀ ਦਲ ਕਿਤੇ ਨਾ ਕਿਤੇ ਦੁਬਾਰਾ ਜੋ ਆਪਣੇ ਪੈਰਾਂ ਤੇ ਖੜ੍ਹਾ ਹੋਣ ਦੀ ਕੋਸ਼ਿਸ਼ ਕਰ ਰਿਹਾ ਹੈ। ਔਰ ਇਸ ਤੋਂ ਪਹਿਲਾਂ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਮੁਕਾਬਲਾ ਦੇਖਣ ਨੂੰ ਮਿਲਦਾ ਸੀ, ਆਮ ਆਦਮੀ ਪਾਰਟੀ ਜੋ ਸੱਤਾ ਦੇ ਵਿੱਚ ਹੈ, ਪੰਜਾਬ ਦੇ ਵਿੱਚ ਜੋ ਉਹਨਾਂ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ 2027 ਦੇ ਵਿੱਚ ਭਾਵੇਂ ਉਹਨਾਂ ਦੀਆਂ ਸੀਟਾਂ ਪਹਿਲਾਂ ਨਾਲੋਂ ਘੱਟ ਜਾਣਗੀਆਂ, ਪਰ ਉਹ ਬਹੁਮਤ ਦਾ ਅੰਕੜਾ ਛੂਹ ਕੇ ਸਰਕਾਰ ਬਣਾਉਣਗੇ। ਜਿਸ ਤੋਂ ਬਾਅਦ ਜੋ ਕਾਂਗਰਸ ਪਾਰਟੀ ਵੀ ਇਹੀ ਗੱਲ ਕਹਿ ਰਹੀ ਹੈ ਕਿ ਜਦੋਂ ਇਹ ਲੋਕ ਸਭਾ ਚੋਣਾਂ ਹੋਈਆਂ ਸੀ, ਲੋਕ ਸਭਾ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਨੂੰ 7 ਸੀਟਾਂ ਮਿਲੀਆਂ। ਉਸ ਤੋਂ ਬਾਅਦ ਕਾਂਗਰਸ ਪਾਰਟੀ ਦੇ ਹੌਸਲੇ ਬੁਲੰਦ ਹੋਏ ਤੇ ਕਾਂਗਰਸ ਪਾਰਟੀ ਜੋ ਅੱਜ ਵੀ ਇਹੀ ਗੱਲ ਦੱਸ ਰਹੀ ਹੈ ਕਿ 2027 ਦੇ ਵਿੱਚ ਕਾਂਗਰਸ ਪੂਰਨ ਬਹੁਮਤ ਨਾਲ ਸਰਕਾਰ ਬਣਾਏਗੀ, ਜੋ ਕਾਂਗਰਸ ਦੀਆਂ ਵੱਲੋਂ ਵੱਡੇ ਦਾਅਵੇ ਕੀਤੇ ਜਾ ਰਹੇ ਨੇ। ਸੋ ਉੱਥੇ ਹੀ ਨਵੀਂ ਬਣੀ ਅਕਾਲੀ ਦਲ ਪਾਰਟੀ ਵਾਰਸ ਪੰਜਾਬ ਦੇ ਭਾਈ ਅੰਮ੍ਰਿਤਪਾਲ ਸਿੰਘ, ਉਸ ਦਾ ਵੀ ਹੁਣ ਪੰਜਾਬ ਦੇ ਵਿੱਚ ਜੋ ਆਧਾਰ ਬਣ ਚੁੱਕਿਆ ਹੈ, ਉਹ ਵੀ ਕੁਝ ਨਾ ਕੁਝ ਸੀਟਾਂ ਜ਼ਰੂਰ ਲਵੇਗੀ। ਸੋ ਇਸ ਤੋਂ ਪਹਿਲਾਂ ਕਿ ਇੱਕ ਨਵਾਂ ਅਕਾਲੀ ਦਲ ਬਣ ਗਿਆ ਗਿਆਨੀ ਹਰਪ੍ਰੀਤ ਸਿੰਘ ਵਾਲਾ। ਹੁਣ ਜਿਹੜਾ ਕਿ ਬਹੁਤ ਸਾਰੀਆਂ ਪਾਰਟੀਆਂ ਪੰਜਾਬ ਵਿੱਚ ਜਿਨ੍ਹਾਂ ਦਾ ਜਨਮ ਹੋ ਗਿਆ ਹੈ, ਜੋ ਪਹਿਲਾਂ ਅਕਾਲੀ ਤੇ ਕਾਂਗਰਸ ਹੀ ਸਿਰਫ ਹੋਇਆ ਕਰਦੇ ਸੀ, ਜਾਂ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਹੁੰਦੀ ਸੀ, ਜਾਂ ਬਹੁਜਨ ਸਮਾਜ ਪਾਰਟੀ ਹੁੰਦੀ ਸੀ। ਸੋ ਅਕਾਲੀ ਭਾਜਪਾ ਦਾ ਗੱਠਜੋੜ ਹੁੰਦਾ ਸੀਗਾ ਤੇ ਲੋਕਾਂ ਕੋਲ ਕੋਈ ਬਦਲਾਅ ਨਹੀਂ ਸੀ। ਲੋਕ ਜੇ ਕਾਂਗਰਸ ਨੂੰ ਹਰਾਉਣਾ ਚਾਹੁੰਦੇ ਸੀ ਤਾਂ ਅਕਾਲੀ ਭਾਜਪਾ ਨੂੰ ਵੋਟ ਕਰਦੇ ਸੀ, ਜੇ ਅਕਾਲੀ ਭਾਜਪਾ ਤੋਂ ਲੋਕ ਦੁਖੀ ਹੋ ਜਾਂਦੇ ਸੀ ਤਾਂ ਕਾਂਗਰਸ ਨੂੰ ਵੋਟ ਕਰਦੇ ਸੀ। ਪਰ ਹੁਣ ਝਾੜੂ ਵਾਲਾ ਜਦੋਂ ਨਵਾਂ ਵਿੱਚ ਇੱਕ ਪਾਰਟੀ ਆ ਗਈ ਤਾਂ ਹੁਣ ਲੋਕਾਂ ਦੇ ਕੋਲ ਆਪਸ਼ਨਾਂ ਆ ਗਈਆਂ। ਹੁਣ ਲੋਕ ਜਿਹੜੇ ਨੇ ਬੜੇ ਚੁੱਪ ਚਪੀਤੇ ਜਿਹੜਾ ਆਪਣੀ ਆਵਾਜ਼ ਦੱਸ ਰਹੇ ਨੇ, ਜੋ ਲਗਭਗ ਜਿਹੜਾ ਪੂਰੇ ਪੰਜਾਬ ਦੇ ਵਿੱਚੋਂ ਸਰਵੇ ਹੋਇਆ ਹੈ, ਜੋ ਲੱਖਾਂ ਲੋਕਾਂ ਦੀ ਰਾਏ ਇਕੱਠੀ ਕੀਤੀ ਗਈ ਹੈ, ਉਸ ਦੇ ਵਿੱਚ ਜੋ ਲੋਕਾਂ ਦਾ ਅੱਜ ਪੰਜਾਬ ਵਿੱਚ 2027 ਵਿੱਚ ਕਿਸ ਦੀ ਸਰਕਾਰ ਬਣਾਉਣੀ ਹੈ, ਇਹ ਰਾਏ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਸੋ ਅੱਜ ਕਾਂਗਰਸ ਪਾਰਟੀ ਜਿਹੜੀ 2022 ਦੇ ਵਿੱਚ ਸਿਰਫ 18 ਸੀਟਾਂ ਤੇ ਹੀ ਸਿਮਟ ਗਈ ਸੀ, ਉਹ ਕਾਂਗਰਸ ਪਾਰਟੀ ਨੂੰ ਕਿਤੇ ਨਾ ਕਿਤੇ ਹੁਣ ਆਪਣੇ ਜੋ ਪਹਿਲਾਂ ਵਾਲੀ ਸਥਿਤੀ ਨਜ਼ਰ ਆ ਰਹੀ ਹੈ, ਕਿਉਂਕਿ ਕਾਂਗਰਸ ਪਾਰਟੀ ਨੂੰ ਮਾਲਵੇ ਦੇ ਵਿੱਚ, ਮਾਝੇ ਦੇ ਵਿੱਚ ਜੋ ਚੰਗਾ ਹੁੰਗਾਰਾ ਮਿਲ ਰਿਹਾ ਹੈ ਤੇ ਦੁਆਬੇ ਦੇ ਵਿੱਚ ਤਾਂ ਕਾਂਗਰਸ ਜੋ ਬਿਲਕੁਲ ਸਫਾਇਆ ਕਰ ਦੇਵੇਗੀ ਦੂਸਰੀਆਂ ਪਾਰਟੀਆਂ ਦਾ। ਜਿਵੇਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜਲੰਧਰ ਤੋਂ ਲੋਕ ਸਭਾ ਮੈਂਬਰ ਬਣੇ ਤਾਂ ਵੱਡੇ ਬਹੁਮਤ ਦੇ ਨਾਲ ਉਹਨਾਂ ਦੀ ਜਿੱਤ ਦਰਜ ਹੋਈ। ਸੋ ਕਾਂਗਰਸ ਪਾਰਟੀ ਨੂੰ ਲਗਭਗ ਜਿਹੜੀਆਂ ਇਹ ਸੀਟਾਂ ਨੇ ਜੋ 50 ਤੋਂ 60 ਦੇ ਵਿੱਚ ਨਜ਼ਰ ਆ ਰਹੀਆਂ ਨੇ ਕਿ 50 ਤੋਂ 60 ਸੀਟਾਂ ਕਾਂਗਰਸ ਪਾਰਟੀ ਜਿੱਤ ਸਕਦੀ ਹੈ। ਲੇਕਿਨ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਜੋ ਅੱਜ ਲੋਕਾਂ ਦੀ ਰਾਏ ਕਿ 40 ਤੋਂ 50 ਸੀਟਾਂ ਦੇ ਵਿੱਚ ਜੋ ਆਮ ਆਦਮੀ ਪਾਰਟੀ ਵੀ ਆਪਣੀਆਂ ਸੀਟਾਂ ਜਿੱਤ ਸਕਦੀ ਹੈ, ਜੋ ਇਹ ਸਰਵਾ ਲੋਕਾਂ ਦੀ ਰਾਏ। ਜੇਕਰ ਕਾਂਗਰਸ ਪਾਰਟੀ 50 ਸੀਟਾਂ ਤੇ ਸਿਮਟ ਜਾਂਦੀ ਹੈ ਤਾਂ 9 ਸੀਟਾਂ ਹੋਰ ਕਾਂਗਰਸ ਨੂੰ ਲੈਣੀਆਂ ਪੈਣਗੀਆਂ, 59 ਸੀਟਾਂ ਦੇ ਨਾਲ ਬਹੁਮਤ ਮਿਲੇਗਾ। ਜੇਕਰ ਆਮ ਆਦਮੀ ਪਾਰਟੀ 40 ਤੋਂ ਥੱਲੇ ਆ ਜਾਂਦੀ ਹੈ ਤਾਂ ਫਿਰ ਕਾਂਗਰਸ ਦੀ ਸਰਕਾਰ ਬਣਨੀ ਤੈਅ। ਪਰ ਦੂਸਰੇ ਪਾਸੇ ਅਕਾਲੀ ਦਲ ਬਾਦਲ, ਜਿਹੜਾ ਕਿ 2022 ਦੇ ਵਿੱਚ ਸਿਰਫ 3 ਸੀਟਾਂ ਹੀ ਜਿੱਤ ਸਕਿਆ ਸੀ, ਉਸ ਦੀ ਸਥਿਤੀ ਦੇ ਵਿੱਚ ਸੁਧਾਰ ਹੋਇਆ ਹੈ। ਜੇਕਰ ਅਕਾਲੀ ਦਲ ਬਾਦਲ 10 ਤੋਂ 12 ਸੀਟਾਂ ਲੈ ਕੇ ਜਾਂਦਾ ਹੈ ਤਾਂ ਦੋਨਾਂ ਪਾਰਟੀਆਂ ਲਈ ਖਤਰੇ ਦੀ ਘੰਟੀ ਹੋਵੇਗਾ, ਕਾਂਗਰਸ ਲਈ ਵੀ ਔਰ ਆਮ ਆਦਮੀ ਪਾਰਟੀ ਲਈ। ਔਰ ਬੀਜੇਪੀ ਦਾ ਗੱਠਜੋੜ ਜੇ ਨਹੀਂ ਹੁੰਦਾ ਤਾਂ ਫਿਰ ਬੀਜੇਪੀ ਵੀ ਘੱਟੋ ਘੱਟ 5 ਤੋਂ 7 ਸੀਟਾਂ ਲੈ ਕੇ ਜਾ ਸਕਦੀ ਹੈ। ਬੀਜੇਪੀ ਵੀ ਆਪਣਾ ਜੋ ਕਾਂਗਰਸ ਕਿਸੇ ਵੀ ਜਿਹੜਾ ਪਾਰਟੀ ਨੂੰ ਬਹੁਮਤ ਤੱਕ ਨਹੀਂ ਪਹੁੰਚਣ ਦੇ ਸਕਦੀ। ਔਰ ਭਾਈ ਅੰਮ੍ਰਿਤਪਾਲ ਸਿੰਘ ਦੀ ਜੋ ਪਾਰਟੀ ਹੈ, ਜੇਕਰ ਉਹ ਵਿਧਾਨ ਸਭਾ ਚੋਣਾਂ ਲੜਦੀ ਹੈ ਤਾਂ 2 ਤੋਂ 3 ਸੀਟਾਂ ਅਕਾਲੀ ਦਲ ਵਾਰਸ ਪੰਜਾਬ ਵੀ ਲਿਜਾ ਸਕਦਾ ਹੈ। ਸੋ ਇਸ ਨੂੰ ਲੈ ਕੇ ਜਿਹੜਾ ਪੰਜਾਬ ਦੇ ਵੱਖ-ਵੱਖ ਲੋਕਾਂ ਦੀ ਰਾਏ ਕਿ ਦੂਸਰੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਦਾ ਅਕਾਲੀ ਦਲ ਜੋ ਹੁਣੇ ਹੋਂਦ ਵਿੱਚ ਆਇਆ ਹੈ, ਜੇਕਰ ਉਸ ਦੇ ਨਾਲ ਜਿਹੜੇ ਲੀਡਰ ਚੱਲ ਰਹੇ ਨੇ ਸੁਰਜੀਤ ਸਿੰਘ ਰਖੜਾ, ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ, ਗੁਰਪ੍ਰਤਾਪ ਸਿੰਘ ਵਡਾਲਾ ਤੇ ਪਰਵਿੰਦਰ ਸਿੰਘ ਢੀਂਡਸਾ, ਇਹ ਘੱਟੋ ਘੱਟ ਪੰਜ ਲੋਕ ਐਸੇ ਅਜਿਹੇ ਨੇ ਜਿਹੜੇ ਇਹ ਪੰਜੇ ਹੀ ਆਪਣੇ ਹਲਕਿਆਂ ਵਿੱਚੋਂ ਜਿੱਤ ਦਰਜ ਕਰ ਸਕਦੇ ਨੇ। ਔਰ ਗਿਆਨੀ ਹਰਪ੍ਰੀਤ ਸਿੰਘ ਦੀ ਪਾਰਟੀ ਵੀ ਜੋ ਮਨਪ੍ਰੀਤ ਸਿੰਘ ਇਯਾਲੀ, ਮਾਫ ਕਰਨਾ, ਉਹ ਵੀ ਆਪਣੇ ਹਲਕਾ ਸੀਟ ਜਿਹੜੀ ਜਿੱਤ ਸਕਦਾ ਹੈ। ਸੋ 7 ਸੀਟਾਂ ਜੋ ਨਵਾਂ ਅਕਾਲੀ ਦਲ ਵੀ ਲੈ ਕੇ ਜਾ ਸਕਦਾ ਹੈ। ਸੋ ਕਾਂਗਰਸ ਪਾਰਟੀ ਲਈ ਇਹ ਬਹੁਤ ਵੱਡਾ ਖਤਰਾ ਹੋਵੇਗਾ। ਨਵੀਆਂ ਪਾਰਟੀਆਂ ਜਿਹੜੀਆਂ ਹੋਂਦ ਵਿੱਚ ਆ ਰਹੀਆਂ ਨੇ, ਇਹ ਕਾਂਗਰਸ ਨੂੰ ਨੁਕਸਾਨ ਪਹੁੰਚਾਉਣਗੀਆਂ ਔਰ ਆਮ ਆਦਮੀ ਪਾਰਟੀ ਨੂੰ ਇਸ ਦਾ ਫਾਇਦਾ ਮਿਲ ਸਕਦਾ ਹੈ।
ਕਿਉਂਕਿ ਆਮ ਆਦਮੀ ਪਾਰਟੀ ਨੇ ਜਿਹੜੀ ਵੋਟ ਹੈ ਉਹ ਕਾਂਗਰਸ ਦੀ ਖਰਾਬ ਕਰਨੀ ਹੈ ਔਰ ਕਾਂਗਰਸ ਦੀ ਵੋਟ ਇਹ ਲੈ ਕੇ ਜਾ ਰਹੇ ਨੇ। ਕਾਂਗਰਸ ਦੀ ਵੋਟ ਜੇ ਘਟ ਜਾਂਦੀ ਹੈ ਤਾਂ ਕਾਂਗਰਸ ਸੀਟਾਂ ਹਾਰਦੀ ਹੈ ਤੇ ਕਾਂਗਰਸ ਸੀਟਾਂ ਹਾਰਦੀ ਹੈ ਤਾਂ ਆਪ ਨੂੰ ਫਾਇਦਾ ਹੁੰਦਾ ਹੈ। ਸੋ ਇਸੇ ਲਈ ਅਜੇ ਤੱਕ ਕੁਝ ਵੀ ਸਥਿਤੀ ਕਲੀਅਰ ਨਹੀਂ ਜੋ 27 ਦੇ ਵਿੱਚ ਸਰਕਾਰ ਬਣਨੀ ਹੈ। ਜਿਵੇਂ ਜਿਵੇਂ ਸਮਾਂ ਨੇੜੇ ਆਉਣਾ ਹੈ, ਉਸੇ ਤਰ੍ਹਾਂ ਹੀ ਤੁਹਾਨੂੰ ਇਹ ਹਰ ਰੋਜ਼ ਸਰਵੇ ਅਸੀਂ ਦੱਸਦੇ ਰਹਾਂਗੇ। ਲੇਕਿਨ ਇਹ ਲਗਭਗ ਜੋ 30 ਲੱਖ ਲੋਕਾਂ ਦਾ ਸਰਵਾ ਹੋਣਾ ਚਾਹੀਦਾ ਸੀ, ਪਰ ਇਹ ਸਿਰਫ 30,000 ਲੋਕਾਂ ਦੀ ਰਾਏ, ਜੋ ਪਿਛਲੇ ਜੁਲਾਈ ਮਹੀਨੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਹੀ ਕੁਝ ਇੱਕ ਏਜੰਸੀਆਂ ਤੋਂ ਸਰਵਾ ਕਰਵਾਇਆ ਗਿਆ ਵੱਖ-ਵੱਖ ਹਲਕਿਆਂ ਦੇ ਵਿੱਚੋਂ। ਸੋ ਇਹ ਹਲਕਿਆਂ ਵਾਈਜ਼ ਜੋ ਸਰਵੇ ਹੋਏ ਨੇ, ਉਸੇ ਮੁਤਾਬਕ ਤੁਹਾਨੂੰ ਅਸੀਂ ਨਵੀਂ ਵੀਡੀਓ ਦੇ ਵਿੱਚ ਦੱਸਾਂਗੇ ਕਿ ਕਿਹੜੇ ਹਲਕੇ ਦੇ ਵਿੱਚ ਕਿਹੜੀ ਪਾਰਟੀ ਦਾ ਉਮੀਦਵਾਰ ਜੇਤੂ ਹੋ ਰਿਹਾ ਹੈ। ਸੋ ਅੱਜ ਤੁਹਾਨੂੰ ਅਸੀਂ ਸਿਰਫ ਇਹੀ ਦੱਸ ਸਕੇ ਹਾਂ ਕਿ ਕਾਂਗਰਸ ਪਾਰਟੀ ਨੂੰ ਜੋ 50 ਤੋਂ 60 ਸੀਟਾਂ ਆ ਸਕਦੀਆਂ ਨੇ ਔਰ ਆਮ ਆਦਮੀ ਪਾਰਟੀ 40 ਤੋਂ 50 ਸੀਟਾਂ ਦੇ ਵਿੱਚ ਸਿਮਟਦੀ ਨਜ਼ਰ ਆ ਰਹੀ ਹੈ। ਉੱਥੇ ਹੀ ਅਕਾਲੀ ਦਲ ਬਾਦਲ ਜਿਹੜਾ ਆਪਣੀਆਂ 7 ਤੋਂ 8 ਸੀਟਾਂ ਜਿੱਤ ਸਕਦਾ ਹੈ ਔਰ ਨਵਾਂ ਬਣਿਆ ਅਕਾਲੀ ਦਲ ਗਿਆਨੀ ਹਰਪ੍ਰੀਤ ਸਿੰਘ 7 ਸੀਟਾਂ ਤੋਂ 10 ਸੀਟਾਂ ਦੇ ਵਿੱਚ ਆਪਣੀ ਜਿੱਤ ਦਰਜ ਕਰ ਸਕਦਾ ਹੈ ਔਰ ਇਸ ਦੇ ਨਾਲ ਹੀ ਅਕਾਲੀ ਦਲ ਵਾਰਸ ਪੰਜਾਬ ਦਾ ਵੀ ਇੱਕ ਜਾਂ ਦੋ ਸੀਟਾਂ ਦੇ ਉੱਪਰ ਆਪਣੀ ਜਿੱਤ ਦਰਜ ਕਰ ਸਕਦਾ ਹੈ। ਸੋ ਇਹ ਪੰਜਾਬ ਦਾ ਅੱਜ ਤੱਕ ਦਾ ਜੋ ਸਟੀਕ ਸਰਵਾ ਹੈ 30,000 ਲੋਕਾਂ ਦੀ ਰਾਏ ਤੋਂ ਮੁਤਾਬਕ।